ਹਾਏ ਖੱਖੇ ਨਾਲ ਖੁਸ਼ੀ, ਹਾਹੇ ਨਾਲ ਹੰਦੇ, ਦੱਦੇ ਨਾਲ ਦੂਰ, ਸੱਸੇ ਨਾਲ ਸਮਾਂ, ਬੱਲੇ ਬੱਲੇ ਹੋ ਗਈ ਆ। ਕਬੱਡੀ ਕਬੱਡੀ ਹੋਈ ਪਈ, ਕਬੱਡੀ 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 ਕਬੱਡੀ। ਵੀ ਤਾੜੀਆਂ ਮਾਰਦੇ ਇੱਕ ਵਾਰੀ ਜ਼ੋਰਦਾਰ। ਆਓ, ਇਹ ਵੀ ਸਮਾਂ ਆਊਗਾ, ਮਾਲਕ ਬਖਸ਼ਿਸ਼ ਕਰੇਗਾ, ਮਾਲਕ ਵੱਡਾ ਰੁਤਬਾ ਬਖਸ਼ੇਗਾ ਇਸ ਨੌਜਵਾਨ ਨੂੰ। ਲਓ, ਕਬੱਡੀ ਪਾਉਣ ਦੇ ਵਾਸਤੇ ਸ਼ਾਜੀ ਵਾਧਾ ਹੋਇਆ।
ਸ਼ਹਿਜ਼ਾਦ ਅਲੀ ਸਾਜੀ ਦੀ ਕਬੱਡੀ ਮੈਦਾਨ ਦੇ ਵਿੱਚ, ਦੁੱਗਾ ਵਾਲਾ ਖੁਸ਼ਦੀ ਕਬੱਡੀ ਦਾ ਪ੍ਰਿੰਸ ਸਾਜੀ, ਪ੍ਰਿੰਸ ਸਾਜੀ, ਪ੍ਰਿੰਸ Khushi Khushi Azad Abbotsford, Azad Abbotsford, Punjab Kesari final, ਸਾਜੀ ਤੇ ਖੁਸ਼ੀ।
ਆਉਂਦੇ ਨਹੀਂ ਸਾ ਹਰ ਬਾਜ਼ੀਆਂ ਪੈਂਦੀਆਂ ਹੋਈਆਂ ਮੈਦਾਨ ਦੇ ਅੰਦਰ। ਆ ਸ਼ਹਿਜ਼ਾਦਾ ਇੱਕ ਹੋਰ ਨੰਬਰ ਜੋੜਨ ਦੇ ਵਿੱਚ ਕਾਮਯਾਬ। ਅਗਲੀ ਕਬੱਡੀ ਪਾਉਣ ਦੇ ਲਈ ਕੌਣ? ਸੀਹਾ ਦੋਂਦ ਵਾਲਾ ਅੰਮ੍ਰਿਤ। ਇਹ ਕਬੱਡੀ ਵਿੱਚ ਜਿਹੜੀ ਟੌਰ ਵੱਖਰੀ ਹੈ। ਲਓ, ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਰਵੀ ਕਲਮ ਹਰਿਆਣੇ ਵਾਲਾ ਮੁੰਡਾ ਦੇਖਦੇ ਵੀ ਐਨ ਮਿਲਦਾ ਫਿਰਦਾ ਪਈ ਹੋਈ ਕਬੱਡੀ ਦੇ। ਚਾਰ ਚਾਰ ਇੱਕ ਦੋ ਤਿੰਨ ਚਾਰ। ਹਾਂ ਭਰਾ, ਜਿਹੜਾ ਚੰਗਾ ਲੱਗਦਾ ਉਹਨੂੰ ਹੱਥ ਲਾ। ਕਈ ਖੇਡਣ ਸ਼ੌਕ ਨੂੰ, ਕਈ ਬਾਰੇ ਰੋਟੀ ਦੇ, ਕਈ ਕਰ ਕਰ ਮਿਹਨਤਾਂ ਬਣ ਗਏ ਖਿਡਾਰੀ ਚੋਟੀ ਦੇ। ਆ ਕਈ ਵਿੱਚ ਮੈਦਾਨੇ ਜ਼ੋਰ ਦਿਖਾਉਂਦੇ ਨਰੋਈ ਹੱਡੀ ਦਾ। ਬੰਦਾ ਕੌਡੀ ਤੋਂ ਹੀਰਾ ਬਣ ਜਾਏ, ਹੀਰਾ ਬਣ ਜਾਏ।
ਜਿਹਨੂੰ ਲੱਗ ਜੇ ਇਸ਼ਕ ਕਬੱਡੀ ਦਾ। ਸਨੀ ਕਾਲੇ ਸੰਘਿਆਂ ਵਾਲਾ, ਮੈਟਰੋ ਵਨ ਵਾਲੇ ਕਹਿੰਦੇ ਵੀ ਸਨੀ ਜਿੰਨੇ ਜੱਫੇ ਲਾਊ ਸੌ ਡਾਲਰ ਸਭ।
ਕਹਿੰਦੀਆਂ ਕਬੱਡੀਆਂ ਚੜ ਚੜ ਕੇ, ਚੜ ਚੜ ਕੇ ਕਬੱਡੀਆਂ ਪੈਂਦੀਆਂ ਇੱਕ ਜ਼ੋਰ ਦੇ ਨਾਲ। ਜੇ ਛਾਤੀ ਵਿੱਚ ਬਲ ਹੋਵੇ, ਲੋਕੀ ਤਾਂ ਪੁੱਛਦੇ ਸਰਨਾਮਾ। ਹਰਜੀਤ ਬਰਾੜ ਦੇ ਵਿਰਲੇ ਪੁੱਤ ਜੰਮਦੀਆਂ ਮਾਵਾਂ। ਸ਼ਾਜੀ ਤੇ ਖੁਸ਼ੀ, ਸ਼ਾਜੀ ਤੇ ਖੁਸ਼ੀ, ਸ਼ਾਜੀ ਤੇ ਖੁਸ਼ੀ, ਕਬੱਡੀ ਕਬੱਡੀ ਹੁੰਦੀ ਹੋਈ। ਨਹੀਂ ਰੀਸਾਂ, ਮੁੰਡਾ ਹਵਾ ਹਵਾਈ ਹੈ। ਆ ਹਾ ਹਾ ਹਾ, ਮੇਲਾ ਲੁੱਟ ਲਿਆ। ਸੋ ਵੈਨਕੂਵਰ ਦਾ ਕਬੱਡੀ ਕੱਪ ਜੀ, ਬਹੁਤ ਬਹੁਤ ਧੰਨਵਾਦ। ਤੇ ਰਾਜ ਕੁੰਦਰਾ ਜੀ, ਸਿਆਸਤ ਦੇ ਵਿੱਚ ਆਉਣ ਵਾਲੇ ਸਮਿਆਂ ਦੇ ਵਿੱਚ ਵੱਡੀਆਂ ਪ੍ਰਸਿੱਧੀਆਂ ਮਾਲਕ ਬਖਸ਼ੇਗਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਓ, ਕਬੱਡੀ ਪਾਉਣ ਦੇ ਵਾਸਤੇ ਸ਼ਹਿਜ਼ਾਦਾ, ਖੇਡ ਕਬੱਡੀ। ਆ ਸ਼ਾਜੀ ਤੇ ਖੁਸ਼ੀ, ਸ਼ਾਜੀ ਤੇ ਖੁਸ਼ੀ, ਸੱਸੇ ਨਾਲ ਸ਼ਾਜੀ, ਹਾਏ ਖੱਖੇ ਨਾਲ ਖੁਸ਼ੀ, ਹਾਹੇ ਨਾਲ ਹੰਦੇ, ਦੱਦੇ ਨਾਲ ਦੂਰ, ਸੱਸੇ ਨਾਲ ਸਮਾਂ, ਬੱਲੇ ਬੱਲੇ ਹੋ ਗਈ। ਆ ਕਬੱਡੀ ਕਬੱਡੀ ਹੋਈ ਪਈ, ਕਬੱਡੀ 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 ਕਬੱਡੀ। ਛੱਡ ਵੀ ਛੱਡ ਦੇ ਨੌਜਵਾਨਾਂ, ਛੱਡ ਦੇ, ਸਮਾਂ ਮੁੱਕ ਗਿਆ। ਸਮੇਂ ਵਾਲੀ ਘੜੀ ਚ ਸਚਿੰਦਰੇ ਨੇ ਘੜੀ ਇੱਕ ਪਲ ਵੀ ਇਹ ਮੁੜੇ ਨਾ ਪਿਛਾਂਹ। ਸਮਾਂ ਜਿਹੜਾ ਜ਼ਿੰਦਗੀ ਚੋਂ।
ਕੰਬਾਈਨ ਦਾ ਜੇਤੂ, ਕੋਈ ਹਾਰਲੇ ਦਾ ਜੇਤੂ ਹੈ, ਕੋਈ ਬੁਲਟ ਦਾ ਜੇਤੂ ਹੈ, ਕੋਈ B M W ਦਾ ਜੇਤੂ ਹੈ। ਲੋ ਵੱਖੋ ਵੱਖਰੇ ਪ੍ਰਾਈਜ਼ ਜਿੱਤਣ ਵਾਲੇ ਖਿਡਾਰੀ।
ਅੱਜ ਇੱਕ ਲੜੀ ਦੇ ਵਿੱਚ ਪਰੋਏ ਆ, ਅੱਜ ਇੱਕ ਲੜੀ ਦੇ ਵਿੱਚ। ਆਹ ਦੇਖੋ ਵੀ ਚਿੱਟੀ ਵਾਲਾ ਤੇ ਮੰਨਾ, ਮੰਨਾ ਤੇ ਚਿੱਟੀ ਵਾਲਾ ਜਫਾ ਲੱਗੂ ਤੇ ਤਾਰੀ ਵਾਲੇ ਕੀ ਖਿਆਲ ਹੈ? ਤਾਰੀ ਵਾਲੇ ਕੀ ਕੀ ਖਿਆਲ? ਹਜੇ ਤਾਂ ਤੀਰ ਬੜਾ ਫੈਸਲਾ ਹੋ ਗਿਆ। ਕਹਿੰਦੇ ਬਿਨਾਂ ਢੋਲ ਤੋਂ ਭੰਗੜੇ, ਦੁਨੀਆ ਵੇਖੇ ਖੜ ਖੜ ਕੇ, ਨਵੇਂ ਪਿੰਡ ਦਾ ਰਾਜਾ ਖੇਲਾ ਲਈ।
ਦਾ ਵੀ ਔਲ ਜਦੋਂ ਉਨੱਤੀ ਸਤੰਬਰ ਨੂੰ ਰਾਸ਼ਾ ਗੁਰੂ ਘਰ ਦੀਆਂ ਗਰਾਊਂਡਾਂ ਦੇ ਵਿੱਚ ਮੇਲਾ ਹੋਊਗਾ ਕਬੱਡੀ ਕੱਪ, ਉੱਥੇ ਗੋਲਡ ਮੈਡਲ ਦਾ ਮਾਨ ਸਨਮਾਨ ਲਾਲੀ ਢੇਸੀ ਦਾ, ਜਸਵਿੰਦਰ ਸ਼ੋਕਰ ਦਾ ਤੇ ਗੋਖਾ ਟਵਾਲ ਦਾ, ਬੱਬੀ ਸਿਆਟਲ ਦਾ ਤੇ ਜਰਨੈਲ ਮਾਨ ਜੀ ਉਹਨਾਂ ਦਾ ਕੀਤਾ ਜਾਊਗਾ। ਜਿਹੜੀ ਖੇਡ ਮੈਦਾਨ ਦੇ ਆਹ ਪਹਿਲੀ ਕਬੱਡੀ, ਆਹ ਪਹਿਲੀ ਕਬੱਡੀ ਦੇ ਉੱਪਰ ਬੱਲੇ ਬੱਲੇ ਹੋ ਗਈ। ਰਵੀ ਕਰਵਨ ਦੀ ਰੇਡ ਦੇ ਸੰਨੀ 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 ਆਹ ਕਾਲਾ ਸੰਘਿਆਂ ਵਾਲਾ ਕੋਸ਼ਿਸ਼ ਕਰਦਾ ਤਾਂ ਖੇਡ ਦੀ ਬੱਲੇ ਸਾਰੇ ਤਾੜੀਆਂ ਮਾਰਦੇ ਇੱਕ ਵਾਰੀ ਜ਼ੋਰਦਾਰ, ਆਹ ਜ਼ੋਰਦਾਰ ਵੱਜੀਆਂ ਹੋਈਆਂ ਤਾੜੀਆਂ। ਪੁਆਇੰਟ ਆਹ ਦੇਖਦੇ ਵੀ ਕਾਲਾ ਸੰਘਿਆਂ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਬੱਲ ਨਾਮ ਵਾਲਾ ਹਵਾ ਨਾਲ ਕਰਦਾ ਗੱਲਾਂ ਵਾਲਾ ਤੇ
ਕਬੱਡੀ ਫਾਈਨਲ ਮੈਚ ਹੈ ਉਸਤਾਦ ਜੀ। ਦੋਨੋਂ ਟੀਮਾਂ ਪਹਿਲੀ ਵਾਰ ਮੈਨੂੰ ਲੱਗਦਾ ਫਾਈਨਲ ਦੇ ਵਿੱਚ ਖੇਡਣ ਦੇ ਲਈ ਸਾਹਮਣੋ ਸਾਹਮਣੇ ਹੋਈਆਂ ਨੇ। ਆਹ ਕਬੱਡੀ ਦੇ ਉੱਤੇ ਸਨੀ ਉਹ ਕਿਸੇ ਗੱਲ ਨੂੰ ਬੈਸਟ ਬਣਿਆ ਗੱਭਰੂਆ। ਕਾਲੇ ਸੰਘਿਆਂ ਵਾਲੇ ਨੇ ਕੈਂਚੀ ਲਾਤੀ। ਆ ਵੀ ਜੱਫਾ, ਆ ਵੀ ਕਬੱਡੀ ਮਹੱਤਵਪੂਰਨ, ਇੰਪੋਰਟੈਂਟ। ਲਓ ਫਾਈਨਲ ਮੈਚ ਦੇ ਪਹਿਲੇ ਹਾਫ
ਟਿੰਡਾ ਬਸਰਾ ਜੀ, ਟਿੰਡਾ ਬਸਰਾ ਜੀ ਫਗਵਾੜੇ ਵਾਲੇ ਕਹਿੰਦਾ ਮੇਰਾ ਚਹੇਤਾ ਕਬੱਡੀ ਖਿਡਾਰੀ ਤੋਗਾ ਵਾਲੀਆ ਖੇਡ ਕਬੱਡੀ ਦਾ।
ਉਨਾਹਠ ਗਿਆਰਾਂ। ਉਧਰ ਰਾਣਾ ਧਾਮੀ ਜੀ, ਸਾਬੀ ਬਾਈ ਹੁਣਾਂ ਦਾ ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਕਰਦੇ ਆ। ਉਨਾਹਠ ਗਿਆਰਾਂ ਦੀ ਕਬੱਡੀ ਦੇ ਉੱਤੇ ਓਏ ਆ ਕੀ ਬਣ ਗਿਆ? ਓ ਹਜੇ ਤਾਂ ਤੀਰ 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 ਕਮਾਨ ਦੇ ਵਿੱਚ ਹੈ ਰਾਜੂ ਦੀ ਕਬੱਡੀ। ਤਾਰੀ ਵਾਲੇ ਕੀ ਖਿਆਲ ਹੈ? ਤਾਰੀ
ਮੰਨਾ ਬਾਲਨੋ ਇੰਦਰ ਵੱਲੋਂ ਵੀਹ ਡਾਲਰ ਦੇ ਮਾਨ ਸਨਮਾਨ ਮੰਨੇ ਦੇ ਵਾਸਤੇ ਨੇ।
ਉਧਰ ਮੌਂਟੀ ਧਾਲੀਵਾਲ, ਸਿੱਧੂ ਚਾਚਾ, ਜਗਰਾਜ ਖਹਿਰਾ, ਐਬਫੋਰਡ ਨਿਊ ਮਿਨਿੰਗ ਟਾਇਰ ਸੈਂਟਰ ਕੈਲਗਰੀ, ਸੁਖ ਸੰਧੂ, ਨਿਊਮੈਨ ਪੋਰਟ ਕੈਲਸ, ਮਨਵੀਰ ਔਜਲਾ ਜੀ। ਉਧਰ ਕਬੱਡੀ ਪੈ ਗਈ ਹੈ ਮਿਡਵੈਲ ਇੰਸ਼ੋਰੈਂਸ ਆਟੋਬਾਨ, ਓਸ਼ਨ ਟ੍ਰੇਲਰ ਫਰੂਟੀ ਕਹਿਣਾ, ਜੇਟੀ ਇਮੀਗ੍ਰੇਸ਼ਨ, ਰੋਡ ਮਾਸਟਰ ਤੇ ਕੁਲਵੰਤ ਸੁਨਰ ਤੇ ਬਲਜੀਤ ਚੁਮਕਾ ਜੀ।
ਏ ਆ ਸ਼ਕਰਪੁਰੀਆ ਕੋਸ਼ਿਸ਼ ਕਰਦਾ ਡੱਕਣ ਦੀ। ਇੱਕ ਪਾਸੇ ਬਿਲਾਲ ਮੋਸਨ ਔਰ ਦੂਸਰੇ ਪਾਸੇ ਫਰਿਆਦ, ਬਿਲਾਲ ਤੇ ਫਰਿਆਦ, ਬਿਲਾਲ ਤੇ ਫਰਿਆਦ। ਕਬੱਡੀ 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 ਕਬੱਡੀ। ਹਰ ਜੋ ਵੀ ਹਰ ਜੋ ਹਾਂ ਚੱਕੇ ਜਾਮ ਹੋ ਗਏ, ਤੁਰੀ ਜਾਂਦੀ ਰੇਲ ਦੇ।
ਚੱਕੇ ਜਾਮ ਹੋ ਗਏ ਤੂੰ।
ਇਸ ਰਾਜੂ ਦੇ ਇਸੇ ਰਾਜੂ ਕੋਟਲੇ ਭਲੀ ਵਾਲਾ ਨਾਟ ਕੇ ਖੇਡ ਕਬੱਡੀ ਦਾ ਐ ਧੂੜਾ ਪੱਟਦਾ ਫਿਰਦਾ, ਪਰ ਤੇ ਥਾਪੀ ਮਾਰੀ ਹੈ, ਲਸ਼ਕੋਰ ਪੈਂਦੀ ਆ ਮੈਦਾਨ ਦੇ ਵਿੱਚ ਕਬੱਡੀ ਪਈ ਹੋਈ ਮੁੰਡੇ ਦੀ। ਆ ਚਿੱਟੀ ਵਾਲਾ ਫਿਰ ਗੋਲਡਨ ਬੁਆਏ ਹਰਿਆ ਗੁੱਟ ਵੱਜ ਗਈ ਕੈਂਚੀ ਹੰਦੇ ਦੂਰ। ਕਬੱਡੀ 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 ਕਬੱਡੀ।
ਬਹੁਤ ਸ਼ਾਨਦਾਰ ਜੱਫਾ ਲੱਗਿਆ, ਚਿੱਟੀ ਵਾਲੇ ਨੇ ਸ਼ਾਨਦਾਰ ਜੱਫਾ ਲਾ ਦਿੱਤਾ ਮੇਰੇ ਵੀਰੋ।
ਉਧਰ ਪੈਂਦਾ ਭਰ ਜੋ
ਅਗਲੀ ਕਬੱਡੀ ਫੇਰ ਚਿੱਤਪਾਲ ਦੀ ਮੈਦਾਨ ਦੇ ਵਿੱਚ ਤਾਂ ਜੀ ਸਵਾਦ ਆ ਗਿਆ।
ਰਾਮਪੁਰ ਰਾਏਪੁਰ ਵਾਲਾ ਮਨਜੀਤ ਢੀਂਡਸਾ ਬਤੌਰੇ ਜਨਰਲ ਸਕੱਤਰ ਇਹਨਾਂ ਦੀ ਜ਼ਿੰਮੇਵਾਰੀ ਹੈ।
ਹਾਂ
ਜਗਦੇਵ ਰਾਮੂ ਵਾਲਾ ਤੇ ਬਲਰਾਜ ਸੰਘਾ ਜੀ, ਉਹਨਾਂ ਦਾ ਧੰਨਵਾਦ। ਬਲਰਾਜ ਸੰਘਾ ਜੀ ਕੈਸ਼ੀਅਰ ਨੇ, ਜਗਦੇਵ ਰਾਮੂ ਵਾਲਾ ਚੇਅਰਮੈਨ ਨੇ, ਮੇਜਰ ਸਿੰਘ ਜੀ ਬਰਾੜ ਪ੍ਰਧਾਨ ਜੀ, ਸਮੁੱਚੀ ਫੈਡਰੇਸ਼ਨ ਆ ਮੈਦਾਨ ਦੇ ਫਿਰ ਹੁੰਦੀ ਹੋਈ। ਵਾਜਾ ਵਾਜਾ ਦੁੱਗ ਦੁੱਗ ਦੁੱਗਾਂ ਵਾਲਾ ਆ, ਦੁੱਗਾਂ ਵਾਲਾ ਆ, ਫਿਰ ਦੁੱਗਾਂ ਵਾਲਾ ਕੋਸ਼ਿਸ਼ ਕਰਦਾ ਡੱਕਣ ਦੀ। ਕਬੱਡੀ ਕਬੱਡੀ ਹੋਈ ਪਈ, ਨਹੀਂ ਰੀਸਾਂ ਨਹੀਂ ਰੀਸਾਂ, ਫੈਨ ਜੀ ਦੀ ਵੱਧ ਦੁਨੀਆ ਕਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ।
ਹਾਂ, ਆਓ ਦੇਖੋ ਬੱਬਲ ਦੇ ਐਕਸ਼ਨ। ਹਾਂ ਬੱਬਲ, ਮੈਨੂੰ ਲੱਗਦਾ ਵੀ।
ਮਾਨ ਸਨਮਾਨੇ ਧੰਨਵਾਦ ਇਹਨਾਂ ਦਾਨੀ ਸੱਜਣਾਂ ਦਾ, ਸਹਿਯੋਗੀਆਂ ਦਾ, ਜੋ ਖਿਡਾਰੀਆਂ ਦਾ ਮਾਣ ਕਰਦੇ ਨੇ, ਸਨਮਾਨ ਕਰਦੇ ਨੇ। ਸ਼ਹਿਜ਼ਾਦੇ ਦੀ ਰੇਡ ਪਈ ਹੋਈ ਆ, ਸ਼ਕਰਪੁਰੀਆ ਭੁਚਾਲ ਰੱਖਦਾ ਪੈਰਾਂ ਦੇ ਥੱਲੇ, ਕਬੱਡੀ ਪਾਉਣ ਦੇ ਵਾਸਤੇ ਵਾਧਾ ਹੋਇਆ ਆ ਤਿੱਖਾ ਜਿਹਾ ਕਬੱਡੀ ਖਿਡਾਰੀ। ਕੌਣ ਦੂਸਰੇ ਪਾਸੇ? ਹੁਣ ਚਿੱਟੀ ਵਾਲਾ, ਹੁਣ ਚਿੱਟੀ ਵਾਲਾ, ਹੁਣ ਗੋਲਡਨ ਬੋਏ ਕਬੱਡੀ। ਹਾ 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 ਹਾ, ਕਮਾਲ ਕਰਦਾ ਹੋਇਆ, ਕਮਾਲ ਕਰਦਾ ਹੋਇਆ ਮੁੰਡਾ, ਬਹੁਤ ਸ਼ਾਨਦਾਰ ਨੰਬਰ ਜੋੜਦਾ ਆਪਣੀ ਟੀਮ।